ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਪੰਥ ਖਾਲਸਾ ਜੀ, ਆਪ ਸਮੂਹ ਸਾਧ ਸੰਗਤਾਂ ਦੇ ਚਰਨਾਂ ਅੰਦਰ ਕੁਝ ਇੱਕ ਬੇਨਤੀਆਂ ਛੇ ਜੂਨ ਦੇ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਉਹ ਰੱਖਣੀਆਂ ਚਾਹੁੰਦਾ। ਆਪ ਜੀ ਨੇ ਦੇਖਿਆ ਸੁਣਿਆ ਹੈ, ਪਿਛਲੇ ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਅਤੇ ਦਮਦਮੀ ਟਕਸਾਲ ਨੂੰ ਮੁੱਖ ਰੱਖ ਕੇ socialmedia ਤੇ ਜਾਂ ਖਬਰਾਂ ਦੇ ਵਿੱਚ ਬਹੁਤ ਕੁਝ ਜਿਹੜਾ ਦੇਖਣ ਤੇ ਸੁਣਨ ਨੂੰ ਆਪਾਂ ਨੂੰ ਮਿਲ ਰਿਹਾ, ਜਿਹਦੇ ਵਿੱਚ ਸੰਗਤਾਂ ਇਸ ਦੁਚਿੱਤੀ ਵਿੱਚ ਹਨ ਕਿ ਦਮਦਮੀ ਟਕਸਾਲ ਸ਼੍ਰੋਮਣੀ ਕਮੇਟੀ ਦੀ ਵਿਰੋਧੀ ਬਣ ਕੇ ਸ਼ਹੀਦਾਂ ਦਾ ਸਮਾਗਮ ਜੋ ਹਰ ਸਾਲ ਛੇ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਕਰਾਇਆ ਜਾਂਦਾ, ਉਸ ਨੂੰ ਰੋਕਣ ਲਈ ਜਾਂ ਜਿਹੜਾ ਸ਼੍ਰੋਮਣੀ ਕਮੇਟੀ ਦੇ ਚੁਣੇ ਹੋਏ ਜਥੇਦਾਰ ਆ ਉਹਨਾਂ ਦਾ ਵਿਰੋਧ ਕਰਨ ਲਈ ਉਹ ਕਹਿ ਰਹੀ ਹੈ, ਤੇ ਸ਼੍ਰੋਮਣੀ ਕਮੇਟੀ ਬਾਰ-ਬਾਰ ਸੰਗਤਾਂ ਨੂੰ ਇਹ ਬਿਆਨ ਦੇ ਰਹੀ ਹੈ, ਖਾਸ ਕਰਕੇ ਕੁਲਦੀਪ ਸਿੰਘ ਜੀ ਹੁਣੀ, ਅਸੀਂ ਜੀ ਸਾਰੇ ਇਕੱਠੇ ਹਾਂ, ਅਸੀਂ ਸਾਰੇ ਗੁਰਭਾਈ ਹਾਂ, ਅਸੀਂ ਸਾਰੇ ਗੁਰਸਿੱਖ ਹਾਂ, ਅਸੀਂ ਸ਼ਾਂਤੀ ਦੇ ਨਾਲ ਘੱਲੂਘਾਰਾ ਮਨਾਉਣਾ, ਮੈਂ ਗਾਰੰਟੀ ਦਿੰਦਾ ਜੀ ਅਸੀਂ ਦੋ ਸੌ ਪਰਸੈਂਟ ਜਿਹੜਾ ਉਹ ਸ਼ਾਂਤੀ ਦੇ ਨਾਲ ਇਹ ਘੱਲੂਘਾਰਾ ਮਨਾਵਾਂਗੇ। ਅੱਜ ਤਾਈਂ ਕਦੇ ਇਸ ਤਰ੍ਹਾਂ ਘੱਲੂਘਾਰਾ ਮਨਾਇਆ ਨਹੀਂ ਗਿਆ ਹੋਵੇਗਾ ਜਿਹੜਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਨਾਉਣ ਜਾ ਰਹੇ ਹਾਂ। ਸੋ ਆਪ ਜੀ ਦੇ ਚਰਨਾਂ 'ਚ ਮੈਂ ਬੇਨਤੀ ਰੱਖਾਂ ਕਿ ਜੇਕਰ ਅੱਜ ਇਹ ਨੌਬਤ ਆਈ ਹੈ, ਪਹਿਲੀ ਗੱਲ ਤਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਨੂੰ ਕਲੀਅਰ ਕਰੇ ਕਿ ਆਪਸੀ ਭਰਾ ਮਾਰੂ ਜੰਗ ਦੀ ਗੱਲ, ਆਪਸੀ ਖਾਨਾ ਜੰਗੀ ਦੀ ਗੱਲ ਜਾਂ ਸਿੱਖਾਂ ਦੇ ਵਿੱਚ ਦੁਫਾੜ ਪਾਉਣ ਦੀ ਗੱਲ ਦਾ ਮੁੱਢ ਕਿਹਨੇ ਬੰਨਿਆ। ਦਮਦਮੀ ਟਕਸਾਲ ਜੇਕਰ ਸ਼ਹੀਦਾਂ ਦੀ ਜਥੇਬੰਦੀ ਹੋਣ ਦੇ ਨਾਤੇ ਸ਼ਹੀਦਾਂ ਦੇ ਸਮਾਗਮਾਂ ਦੇ ਅੰਦਰ ਗੈਰ ਵਿਧਾਨਕ ਢੰਗ ਨਾਲ ਕੌਮ ਦੇ ਸਿਰ ਤੇ ਥੋਪੇ ਹੋਏ ਜਥੇਦਾਰ ਦਾ ਵਿਰੋਧ ਕਰਦੀ ਆ, ਜਾਂ ਜਿਸ ਜਥੇਦਾਰ ਨੂੰ ਗੁਰੂ ਪੰਥ ਦੀ ਮਰਿਆਦਾ ਦੇ ਉਲਟ ਥਾਪਿਆ ਗਿਆ ਹੈ ਉਸ ਗੱਲ ਦਾ ਵਿਰੋਧ ਕਰਦੀ ਆ, ਤੇ ਕੀ ਖਾਨਾ ਜੰਗੀ ਜਾਂ ਆਪਸੀ ਭਰਾ ਮਾਰੂ ਜੰਗ ਦਮਦਮੀ ਟਕਸਾਲ ਨੇ ਸ਼ੁਰੂ ਕੀਤੀ ਹੈ? ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਹੁਣਾਂ ਨੂੰ, ਪ੍ਰੈਸ ਦੇ ਵਿੱਚ ਤੁਸੀਂ ਬਿਆਨ ਦੇ ਰਹੇ ਹੋ ਕਿ ਜੀ ਅਸੀਂ ਮਿਲ ਬਹਿ ਕੇ ਸਾਰਥਕ ਹੱਲ ਕੱਢ ਲਵਾਂਗੇ, ਸਾਡੇ ਕੋਲ ਇੱਕ ਦੋ ਦਿਨ ਹੈਗੇ ਆ, ਮੈਂ ਉਮੀਦ ਕਰਦਾ ਬਾਬਾ ਜੀ ਸਾਡਾ ਸਹਿਯੋਗ ਕਰਨਗੇ, ਸੰਗਤਾਂ ਸਾਡਾ ਸਹਿਯੋਗ ਕਰਨਗੀਆਂ, ਅਸੀਂ ਹੱਲ ਕੱਢ ਲਵਾਂਗੇ। ਪ੍ਰਧਾਨ ਸਾਹਿਬ, ਤੁਹਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਇਆ, ਤੁਹਾਡੀ ਪ੍ਰਧਾਨਗੀ ਦੇ ਤਹਿਤ ਸਾਰਾ ਕੁਝ ਹੋਇਆ, ਉਸ ਵਕਤ ਤੁਹਾਨੂੰ ਇਹਨਾਂ ਗੱਲਾਂ ਦਾ ਧਿਆਨ ਨਹੀਂ ਸੀ? ਧੰਨ ਗੁਰੂ ਕਲਗੀਧਰ ਪਿਤਾ ਮਹਾਰਾਜ ਸੱਚੇ ਪਾਤਸ਼ਾਹ ਦਾ ਪੰਥ ਖੜਾ ਹੀ ਗੁਰੂ ਮਰਿਆਦਾ ਤੇ ਹੈ। ਸਤਿਗੁਰੂ ਮਹਾਰਾਜ ਦੇ ਬਚਨ ਆਪ ਜੀ ਤੇ ਆਪ ਜੀ ਦੇ ਪ੍ਰਚਾਰਕ ਬਹੁਤ ਵਾਰ ਸਟੇਜਾਂ ਤੇ ਦੁਹਰਾਉਂਦੇ ਹੋ ਨਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫਿਰ ਉਹਨਾਂ ਬਚਨਾਂ ਦਾ ਅਰਥ ਕੀ ਬਣਦਾ ਹੈ ਕਿ ਜਿਹੜਾ ਗੁਰੂ ਦੀ ਮਰਿਆਦਾ ਦੇ ਉਲਟ ਚੱਲੇਗਾ, ਮਹਾਰਾਜ ਕਹਿੰਦੇ ਭਾਈ ਮੇਰਾ ਉਸ ਸਿੱਖ ਨਾਲ ਕੋਈ ਸੰਬੰਧ ਨਹੀਂ। ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੁਚੱਜਾ ਬਣਾਉਣਾ, ਗੁਰਮਰਿਆਦਾ ਨੂੰ ਲਾਗੂ ਕਰਨਾ, ਗੁਰਮਰਿਆਦਾ ਤੇ ਪਹਿਰਾ ਦੇਣਾ ਸ਼੍ਰੋਮਣੀ ਕਮੇਟੀ ਦਾ ਸਭ ਤੋਂ ਪਹਿਲਾ ਤੇ ਮੁੱਢਲਾ ਫਰਜ਼ ਹੈ।
ਤੇ ਕੁਲਦੀਪ ਸਿੰਘ ਜੀ ਹੁਣਾਂ ਨੂੰ ਜਥੇਦਾਰ ਬਣਾਉਣ ਵੇਲੇ ਕੀ ਤੁਸੀਂ ਗੁਰਮਰਿਆਦਾ ਦਾ ਉਲੰਘਣ ਨਹੀਂ ਕੀਤਾ? ਜਾਂ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਤੇ ਉਹਨਾਂ ਦੀ ਸੇਵਾ ਮੁਕਤੀ ਵੇਲੇ ਮਨਮਰਜ਼ੀਆਂ ਕਰਕੇ ਤੁਸੀਂ ਕੌਮ ਦੇ ਵਿੱਚ ਇਹ ਬਖੇੜਾ ਆਪ ਨਹੀਂ ਖੜਾ ਕੀਤਾ? ਅੱਜ ਤੁਹਾਡੇ ਪ੍ਰਚਾਰਕ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੰਤ ਬਾਬਾ ਹਰਨਾਮ ਸਿੰਘ ਜੀ ਜਾਂ ਦਮਦਮੀ ਟਕਸਾਲ ਨੂੰ ਨਿਸ਼ਾਨਾ ਬਣਾ ਕੇ ਆਰਐਸਐਸ ਜਾਂ ਬੀਜੇਪੀ ਦੀ ਜਥੇਬੰਦੀ ਸਾਬਤ ਕਰਨ ਤੇ ਲੱਗੇ ਹੋਏ ਆ। ਇਹ ਤੁਸੀਂ ਦੱਸੋ ਬਈ ਕੌਮ ਦੀ ਮਰਿਆਦਾ ਦਾ ਘਾਣ ਦਮਦਮੀ ਟਕਸਾਲ ਨੇ ਕੀਤਾ ਹੈ ਜਾਂ ਸ਼੍ਰੋਮਣੀ ਕਮੇਟੀ ਨੇ ਕੀਤਾ? ਗੁਰੂ ਸਿਧਾਂਤ ਨੂੰ ਅੱਖੋਂ ਪਰੋਖੇ ਕਰਕੇ ਮਨਮਰਜ਼ੀ ਦੇ ਫੈਸਲੇ ਦਮਦਮੀ ਟਕਸਾਲ ਕਰਦੀ ਹੈ ਜਾਂ ਸ਼੍ਰੋਮਣੀ ਕਮੇਟੀ ਕਰਦੀ ਹੈ? ਇਹਦਾ ਨਿਰਣਾ ਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਆਪੇ ਹੀ ਹੋ ਜਾਣਾ। ਜੇਕਰ ਦਮਦਮੀ ਟਕਸਾਲ ਆਰਐਸਐਸ ਜਾਂ ਭਾਜਪਾ ਦੀ ਜਥੇਬੰਦੀ ਹੈ, ਫਿਰ ਤੁਸੀਂ ਤੇ ਗੁਰਮਰਿਆਦਾ ਤੇ ਪੂਰਨ ਦ੍ਰਿੜ ਹੋਣੇ ਚਾਹੀਦੇ ਸੀ, ਗੁਰੂ ਸਿਧਾਂਤਾਂ ਦੇ ਪਹਿਰੇਦਾਰ ਹੋਣੇ ਚਾਹੀਦੇ ਸੀ ਤੇ ਤੁਹਾਨੂੰ ਸਾਨੂੰ ਟੋਕਣਾ ਚਾਹੀਦਾ ਸੀ ਕਿ ਭਾਈ ਇਹ ਜਥੇਬੰਦੀ ਗੁਰਮਰਿਆਦਾ ਤੋਂ, ਗੁਰ ਸਿਧਾਂਤ ਤੋਂ ਲਾਂਭੇ ਜਾ ਰਹੀ ਹੈ ਤੇ ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਜਥੇਬੰਦੀ ਨੂੰ ਪੁੱਛਦਾ। ਪਰ ਅੱਜ ਇਹ ਗੰਗਾ ਉਲਟੀ ਵਹਿ ਰਹੀ ਆ ਨਾ ਕਿ ਦਮਦਮੀ ਟਕਸਾਲ ਪੂਰੇ ਪੰਥ ਦੇ ਵਿੱਚ ਰੌਲਾ ਪਾ ਕੇ ਗੁਰੂ ਸਿਧਾਂਤਾਂ, ਗੁਰਮਰਿਆਦਾ ਤੇ ਪਹਿਰਾ ਦੇਣ ਦੀਆਂ ਦੁਹਾਈਆਂ ਦੇ ਰਹੀ ਹੈ, ਬਾਰ-ਬਾਰ ਤੁਹਾਨੂੰ ਬੇਨਤੀ ਕਰ ਰਹੀ ਹੈ, ਤੁਹਾਡੇ ਅਦਬ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਤੁਹਾਨੂੰ ਮੈਮੋਰੰਡਮ ਦਿੱਤੇ ਜਾਂਦੇ ਆ, ਤੁਹਾਨੂੰ ਸਮਾਂ ਦਿੱਤਾ ਜਾਂਦਾ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਤੁਹਾਡੇ ਨਾਲ ਕੋਈ ਟਕਰਾਅ ਨਹੀਂ ਤੇ ਨਾ ਹੀ ਅਸੀਂ ਕੋਈ ਪੰਥ ਦੇ ਵਿੱਚ ਬਖੇੜਾ ਚਾਹੁੰਦੇ ਆ। ਤੁਹਾਨੂੰ ਗੁਰੂ ਕਲਗੀਧਰ ਮਹਾਰਾਜ ਦਾ ਵਾਸਤਾ ਆ, ਪੰਥ ਦੇ ਅੰਦਰ ਗੁਰਮਰਿਆਦਾ ਤੇ ਪਹਿਰਾ ਦੇ ਕੇ ਫੈਸਲੇ ਗੁਰ ਸਿਧਾਂਤ ਅਨੁਸਾਰ ਕਰੋ। ਤੇ ਉਹਨਾਂ ਫੈਸਲਿਆਂ ਨੂੰ ਮਨਮਰਜ਼ੀ ਦੇ ਨਾਲ, ਧੱਕੇ ਦੇ ਨਾਲ ਤੁਸੀਂ ਆਪ ਲਾਗੂ ਕਰਾਉਣ ਤੁਰੇ ਹੋ। ਘਰ ਘਰ ਜਾ ਕੇ ਜਥੇਦਾਰੀ ਪੱਕੀ ਕਰਨ ਦੀ ਗੱਲ ਕਰਦੇ ਹੋ, ਸ਼ਹੀਦ ਪਰਿਵਾਰਾਂ ਨੂੰ ਮੱਲੋ ਮੱਲੀ ਸਨਮਾਨ ਦੇਣ ਦੀ ਗੱਲ ਕਰਦੇ ਹੋ, ਇੱਥੋਂ ਤੱਕ ਕਿ ਕਿਸੇ ਦੇ ਘਰੇ ਕੋਈ ਬੱਚਾ ਪੈਦਾ ਹੋ ਜਾਂਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਤੁਹਾਡੇ ਵੱਲੋਂ ਚੁਣੇ ਗਏ ਆ, ਉਹ ਏਡੇ ਵਿਹਲੇ ਆ ਵੀ ਘਰੇ ਜਾ ਕੇ ਭੁਝੰਗੀ ਦੇ ਜਨਮ ਦਿਨ ਦੀਆਂ ਵਧਾਈਆਂ ਦੇਣ ਤੱਕ ਚਲੇ ਜਾਂਦੇ ਆ। ਗੱਲ ਕੀ ਆ ਵੀ ਕੌਮ ਦੇ ਵਿੱਚ ਅਸੀਂ ਇੱਕ ਪਿਕਚਰ ਪੇਂਟ ਕਰਨੀ ਚਾਹੁੰਦੇ ਆ ਵੀ ਸਾਡੇ ਜਥੇਦਾਰ ਜਿਹੜੇ ਤੁਸੀਂ ਥਾਪ ਦਿੱਤੇ ਸਾਡੇ ਸਿਰ ਤੇ, ਉਹ ਬਹੁਤ ਨਿਮਾਣੇ ਤੇ ਨਿਤਾਣੇ ਆ। ਜਦੋਂ ਉਹਨਾਂ ਦੀ ਨਿਯੁਕਤੀ ਹੀ ਗੁਰਮਰਿਆਦਾ ਅਨੁਸਾਰ ਨਹੀਂ ਹੋਈ, ਪੰਥ ਪ੍ਰਵਾਨਿਤ ਨਹੀਂ, ਤੇ ਬਾਕੀ ਕਾਰਜ ਜੋ ਮਰਜ਼ੀ ਤੁਸੀਂ ਕਰੀ ਜਾਓ, ਫਿਰ ਉਹ ਪੰਥ ਪ੍ਰਵਾਨਿਤ ਕਿਵੇਂ ਹੋ ਜਾਣਗੇ? ਇੱਕ ਬੇਨਤੀ ਤੁਹਾਡੇ ਚਰਨਾਂ 'ਚ ਹੋਰ ਰੱਖਾਂ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਰਾ ਖਾਲਸਾ ਪੰਥ, ਇੱਥੋਂ ਤੱਕ ਕਿ ਸਾਡੇ ਵਿਛੜੇ ਹੋਏ ਪਾਕਿਸਤਾਨ ਦੇ ਗੁਰਧਾਮ, ਜਿਨ੍ਹਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣ ਵਾਸਤੇ ਸ਼੍ਰੋਮਣੀ ਕਮੇਟੀ ਦੇ ਗਠਨ ਤੋਂ ਪਹਿਲਾਂ ਸਿੰਘਾਂ ਨੇ ਆਪਣੀ ਸਾਹ ਰਗ ਦਾ ਖੂਨ ਡੋਲ੍ਹਿਆ, ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਗੁਰਧਾਮਾਂ ਨੂੰ ਉਹਨਾਂ ਮਹੰਤਾਂ ਦੇ ਕੋਲੋਂ ਆਜ਼ਾਦ ਕਰਾਇਆ। ਤੁਹਾਡੀਆਂ ਨਲਾਇਕੀਆਂ ਤੇ ਅਕਾਲੀ ਦਲ ਦੇ ਲੀਡਰਾਂ ਦੀਆਂ ਬੇਵਕੂਫੀਆਂ ਕਾਰਨ ਸਾਰਿਆਂ ਤੋਂ ਪਹਿਲਾਂ ਸਾਡੇ ਉਹ ਗੁਰਧਾਮ ਸਾਡੇ ਤੋਂ ਵਿਛੜੇ, ਜਿਨ੍ਹਾਂ ਦੀ ਦੋ ਵੇਲੇ ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ੋ। ਇੱਥੇ ਹੀ ਤੁਹਾਡੀ ਬੱਸ ਨਹੀਂ ਹੋਈ।
ਆਜ਼ਾਦੀ ਤੋਂ ਬਾਅਦ, ਜਿਹਨੂੰ ਭਾਰਤ ਸਰਕਾਰ ਆਜ਼ਾਦੀ ਦਾ ਦਿਹਾੜਾ ਕਹਿੰਦੀ ਹੈ, ਦਿੱਲੀ ਦੇ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਦੀਆਂ ਨਲਾਇਕੀਆਂ ਤੇ ਇਹਨਾਂ ਦੇ ਲੀਡਰਾਂ ਦੀਆਂ ਨਲਾਇਕੀਆਂ ਕਰਕੇ ਸਾਡੇ ਹੱਥੋਂ ਜਾਂਦੀ ਰਹੀ। ਉਹ ਸਾਡੇ ਨਾਲੋਂ ਵੱਖਰੇ ਹੋ ਕੇ ਆਪਣਾ ਵੱਖਰਾ ਪ੍ਰਬੰਧ ਉਹਨਾਂ ਨੂੰ ਬਣਾਉਣਾ ਪਿਆ। ਕਿਉਂ? ਕਿਉਂਕਿ ਤੁਸੀਂ ਮਨਮਰਜ਼ੀ ਦੇ ਫੈਸਲੇ ਕਰਦੇ ਹੋ, ਗੁਰੂ ਪੰਥ ਦੀ, ਗੁਰੂ ਗ੍ਰੰਥ ਦੀ ਸੁਣਦੇ ਨਹੀਂ। ਇੱਥੇ ਹੀ ਤੁਹਾਨੂੰ ਸਬਰ ਨਹੀਂ ਆਇਆ, ਸਮਾਂ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ, ਉਹ ਵੀ ਤੁਹਾਡੇ ਤੋਂ ਵੱਖ ਹੋ ਗਏ ਤੇ ਹਰਿਆਣੇ ਦੇ ਗੁਰਦੁਆਰੇ ਵੀ ਸਾਡੇ ਹੱਥਾਂ ਚੋਂ ਜਾਂਦੇ ਰਹੇ। ਕਿਉਂ? ਕਿਉਂਕਿ ਇੱਕ ਪਾਰਟੀ ਨੇ, ਇੱਕ ਧੜੇ ਨੇ ਆਪਣੀਆਂ ਮਨਮਰਜ਼ੀਆਂ ਦੇ ਫੈਸਲੇ ਲਏ, ਖਾਲਸਾ ਪੰਥ ਨੂੰ ਤਰਜੀਹ ਨਹੀਂ ਦਿੱਤੀ। ਇਸ ਕਰਕੇ ਹਰਿਆਣੇ ਦੀ ਕਮੇਟੀ ਵੀ ਤੁਹਾਡੇ ਨਾਲੋਂ ਵੱਖ ਹੋ ਕੇ ਹਰਿਆਣੇ ਦਾ ਪ੍ਰਬੰਧ ਸਾਡੇ ਹੱਥਾਂ ਚੋਂ ਜਾਂਦਾ ਰਿਹਾ। ਅੱਜ ਮੈਨੂੰ ਖਿਮਾ ਕਰਿਓ ਪ੍ਰਧਾਨ ਸਾਹਿਬ, ਤੁਸੀਂ ਬੇਨਤੀਆਂ ਤਾਂ ਕਰਦੇ ਹੋ ਪੂਰੇ ਪੰਥ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣ ਦੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿੱਖ ਬਣ ਕੇ ਆਪਸੀ ਭਾਈਚਾਰਕ ਤੇ ਸਹਿਜਤਾ ਦੇ ਨਾਲ ਕੰਮ ਕਰਨ ਦੀਆਂ। ਕੀ ਤੁਹਾਨੂੰ ਇਹ ਨਜ਼ਰ ਨਹੀਂ ਆ ਰਿਹਾ ਵੀ ਮਨਮਰਜ਼ੀਆਂ ਦੇ ਫੈਸਲਿਆਂ ਕਰਕੇ ਪਹਿਲਾਂ ਹੀ ਸਾਡੀ ਸ਼੍ਰੋਮਣੀ ਕਮੇਟੀ ਤਿੰਨ ਹਿੱਸਿਆਂ 'ਚ ਵੰਡੀ ਗਈ ਹੈ, ਤੇ ਅੱਜ ਜਦੋਂ ਤੁਸੀਂ ਮਨਮਰਜ਼ੀ ਦੇ ਫੈਸਲੇ ਲੈ ਕੇ ਜਬਰੀ ਬਣਾਏ ਹੋਏ ਜਥੇਦਾਰ ਨੂੰ ਕੌਮ ਦੇ ਸਿਰ ਤੇ ਥੋਪਣਾ ਚਾਹੁੰਦੇ ਹੋ ਤੇ ਕੌਮ ਪ੍ਰਵਾਨ ਨਹੀਂ ਕਰ ਰਹੀ? ਮੈਨੂੰ ਖਿਮਾ ਕਰਿਓ, ਤੁਹਾਡੀ ਜ਼ਬਰਦਸਤੀ, ਤੁਹਾਡਾ ਜ਼ੋਰ ਕੇਵਲ ਪੰਜਾਬ ਦੀ ਹੱਦ ਤੱਕ ਰਹਿ ਗਿਆ। ਪੰਜਾਬ ਦੇ ਬਾਰਡਰ ਤੋਂ ਬਾਅਦ ਤੁਹਾਡੀ ਹਰਿਆਣਾ ਕਮੇਟੀ ਵਾਲੇ ਨਹੀਂ ਮੰਨਦੇ। ਉਹਦੇ ਤੋਂ ਅੱਗੇ ਚਲੇ ਜਾਈਏ, ਦਿੱਲੀ ਕਮੇਟੀ ਵਾਲੇ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ। ਪੰਜਾਂ ਤਖਤਾਂ ਦੇ ਵਿੱਚੋਂ ਦੋ ਤਖਤ ਸਾਹਿਬਾਨ, ਪਟਨਾ ਸਾਹਿਬ ਤੇ ਹਜੂਰ ਸਾਹਿਬ, ਉਹ ਤੁਹਾਡੇ ਘੇਰੇ 'ਚ ਨਹੀਂ ਆਉਂਦੇ, ਉਹ ਤੁਹਾਡੇ ਕੀਤੇ ਫੈਸਲਿਆਂ ਨੂੰ ਮਾਨਤਾ ਨਹੀਂ ਦਿੰਦੇ। ਇਹਨਾਂ ਸਾਰੀਆਂ ਗੱਲਾਂ ਦਾ ਕਾਰਨ ਕੀ ਹੈ? ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਰਬਾਰ ਸਾਹਿਬ ਇਕੱਲੇ ਇਹੀ ਸੱਚੇ ਨੇ ਤੇ ਬਾਕੀ ਸਾਰਾ ਪੰਥ ਝੂਠਾ ਹੋ ਗਿਆ, ਬਾਕੀ ਸਾਰੇ ਗੁਰੂ ਕੇ ਸਿੱਖ ਕੌਮ ਦੇ ਬਾਗੀ ਹੋ ਗਏ? ਇਹੀ ਅਸੀਂ ਕੌਮ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ। ਤੇ ਯਾਦ ਰੱਖਿਓ, ਤੁਸੀਂ ਆਪਣੀ ਮਨਮਰਜ਼ੀ ਦੇ ਫੈਸਲੇ, ਆਪਣੀ ਮਨਮਰਜ਼ੀ ਦੇ ਜਥੇਦਾਰ ਜਾਂ ਆਪਣੀ ਮਨਮਰਜ਼ੀ ਦੇ ਸਮਾਗਮਾਂ 'ਚ ਮਨਮਰਜ਼ੀ ਦਾ ਭਾਸ਼ਣ ਕੇਵਲ ਪੰਜਾਬ ਦੀ ਹੱਦ ਅੰਦਰ ਕਰਾ ਸਕਦੇ ਹੋ, ਕਿਉਂਕਿ ਤੁਹਾਡਾ ਜ਼ੋਰ ਚੱਲਦਾ। ਪੂਰਾ ਪੰਥ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਗੁਰੂ ਕੇ ਸਿੱਖ ਪੂਰੀ ਦੁਨੀਆ 'ਚ ਬੈਠੇ ਆ। ਜੇਕਰ ਤੁਸੀਂ ਆਪਣੀਆਂ ਮਨਮਾਨੀਆਂ ਤੋਂ ਬਾਜ਼ ਨਹੀਂ ਆਓਗੇ, ਆਪਣੀਆਂ ਮਨਮਰਜ਼ੀਆਂ ਦੇ ਫੈਸਲੇ ਗੁਰੂ ਗ੍ਰੰਥ, ਗੁਰੂ ਪੰਥ ਦੀ ਆਗਿਆ ਤੋਂ ਬਗੈਰ ਕਰੋਗੇ, ਹੋ ਸਕਦਾ ਪੰਜਾਬ 'ਚ ਤੁਸੀਂ ਉਹਨਾਂ ਨੂੰ ਧੱਕੇ ਦੇ ਨਾਲ, ਜ਼ੋਰ ਦੇ ਨਾਲ ਲਾਗੂ ਕਰਾ ਲਓ, ਪਰ ਵਿਦੇਸ਼ਾਂ ਵਿੱਚ ਬੈਠੀ ਸੰਗਤ ਕਦੇ ਵੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰੇਗੀ। ਤੇ ਜੇਕਰ ਛੇ ਜੂਨ ਨੂੰ ਮਨਮਰਜ਼ੀ ਦੇ ਨਾਲ ਆਪਣੇ ਜਥੇਦਾਰ ਤੋਂ ਕੌਮ ਦੇ ਸਿਰ ਦੇ ਉੱਪਰ ਸੰਦੇਸ਼ ਮੜ੍ਹਨ ਦਾ ਆਪ ਨੇ ਯਤਨ ਕੀਤਾ, ਤੇ ਯਾਦ ਰੱਖਿਓ, ਤੁਹਾਡੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਇੱਥੋਂ ਤੱਕ ਕਿ ਦਰਬਾਰ ਸਾਹਿਬ ਦੇ ਅੰਦਰ ਡਿਊਟੀ ਕਰਨ ਵਾਲੇ ਹਰ ਇੱਕ ਗੁਰਸਿੱਖ ਜਦੋਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆਉਣਗੇ ਤੇ ਸੰਗਤਾਂ ਨੇ ਫਿਰ ਸਵਾਲ ਪੁੱਛਣੇ ਆ। ਸੰਗਤਾਂ ਨੇ ਸਟੇਜਾਂ ਤੇ ਬੋਲਣ ਨਹੀਂ ਦੇਣਾ। ਫੇਰ ਨਾ ਕਿਹੋ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਹਜ਼ੂਰੀ ਦੇ ਅੰਦਰ ਗੁਰੂ ਕੇ ਸਿੱਖਾਂ ਦਾ ਆਦਰ ਸਤਿਕਾਰ ਨਹੀਂ ਕੀਤਾ ਜਾਂਦਾ, ਸੱਚਖੰਡ ਸਾਹਿਬ ਤੋਂ ਆਏ ਹੋਏ ਗੁਰਮਤਿ ਦੇ ਧਾਰਨੀ ਗੁਰਸਿੱਖਾਂ ਦੇ ਨਾਲ ਮਾੜਾ ਵਿਹਾਰ ਕੀਤਾ ਜਾਂਦਾ, ਕਿਉਂਕਿ ਸੰਗਤਾਂ ਦਾ ਗੁੱਸਾ ਫਿਰ ਉਹਨਾਂ ਦੇ ਉੱਪਰ ਫੁੱਟਣਾ ਹੀ ਫੁੱਟਣਾ। ਤੇ ਉਹਦੇ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਤੇ ਇਹਨਾਂ ਦਾ ਅੰਤਰਿਮ ਕਮੇਟੀ ਦਾ ਜਿਹੜਾ ਪੈਨਲ ਆ ਉਹ ਹੋਵੇਗਾ, ਜਿਹੜਾ ਮਨਮਰਜ਼ੀ ਦੇ ਨਾਲ ਆਪਣੇ ਫੈਸਲੇ ਕੌਮ ਤੇ ਪੰਥ ਦੇ ਸਿਰ ਤੇ ਥੋਪ ਰਿਹਾ। ਤੇ ਕਿਉਂ ਥੋਪ ਰਿਹਾ ਜਾਂ ਇਹਨਾਂ ਨੂੰ ਕੌਣ ਪਿੱਛੋਂ ਕਹਿ ਕੇ ਫੈਸਲੇ ਕਰਾ ਰਿਹਾ, ਇਹ ਫਿਰ ਸੰਗਤਾਂ ਨੂੰ ਆਪ ਇਸ ਗੱਲ ਦੇ ਜਵਾਬਦੇਹ ਹੋਣਗੇ। ਛੇ ਜੂਨ ਦਾ ਸ਼ਹੀਦੀ ਸਾਕਾ ਗੁਰੂ ਗ੍ਰੰਥ ਗੁਰੂ ਪੰਥ ਨੂੰ ਮੰਨਣ ਵਾਲੀਆਂ ਸੰਗਤਾਂ ਇਸ ਕਰਕੇ ਮਨਾਉਂਦੀਆਂ ਨੇ ਕਿ ਪੀਲਾ ਰੰਗ ਤੇ ਪੀਲੇ ਰੰਗ ਦੇ ਵਿੱਚ ਜਦੋਂ ਖੂਨ ਦਾ ਲਾਲ ਰੰਗ ਮਿਲਾ ਦਈਏ, ਫਿਰ ਉਹ ਕੇਸਰੀ ਰੂਪ ਧਾਰਨ ਕਰਦਾ। ਸਿੰਘਾਂ ਨੇ ਆਪਣੇ ਰਗ ਦਾ ਖੂਨ ਡੋਲ੍ਹ ਕੇ ਗੁਰੂ ਧਾਮਾਂ ਦੀ ਰਾਖੀ ਵਾਸਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੇ ਚੱਲਦਿਆਂ ਹੋਇਆਂ ਕੇਸਰੀ ਰੰਗ ਨੂੰ ਸਮਰਪਿਤ ਹੋ ਕੇ ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੌਮ ਦੇ ਵਾਸਤੇ ਸਿਰ ਦਿੱਤੇ ਹੈ ਤੇ ਕੇਸਰੀ ਨਿਸ਼ਾਨ ਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਸ਼ਹਾਦਤਾਂ ਦੇ ਜਾਮ ਪੀਤੇ। ਸਭ ਤੋਂ ਪਹਿਲਾਂ ਤੁਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਜੜ੍ਹ ਵੱਢਣ ਵਾਸਤੇ ਸ਼ਹੀਦਾਂ ਦੇ ਡੁੱਲੇ ਹੋਏ ਖੂਨ ਨੂੰ ਕੇਸਰੀ ਰੰਗ ਨੂੰ ਵੱਖਰਾ ਕਰਕੇ ਲਹੂ ਰੰਗਾ ਰੰਗ ਕੱਢ ਕੇ ਤੇ ਪੀਲੇ ਰੰਗ ਨੂੰ ਮੁੜ ਸੁਰਜੀਤ ਕੀਤਾ, ਕਿਉਂਕਿ ਅੱਜ ਤੁਸੀਂ ਸ਼ਹੀਦਾਂ ਦੀ ਜਥੇਬੰਦੀ ਹੋਣ ਦਾ ਦਮ ਤੇ ਭਰਦੇ ਹੋ, ਸ਼ਹੀਦਾਂ ਦੇ ਵਾਰਸ ਹੋਣ ਦਾ ਦਮ ਤੇ ਭਰਦੇ ਹੋ, ਪਰ ਸ਼ਹੀਦਾਂ ਦੇ ਡੁੱਲੇ ਖੂਨ ਨੂੰ ਕੇਸਰੀ ਰੰਗ ਚੋਂ ਕੱਢ ਕੇ ਪੀਲੇ ਰੰਗ ਦੇ ਨਿਸ਼ਾਨ ਸਾਹਿਬ, ਪੀਲੇ ਰੰਗ ਦੇ ਚੋਲੇ ਪਹਿਲਾਂ ਤੁਸੀਂ ਚੜ੍ਹਾਏ, ਕਿਉਂਕਿ ਤੁਹਾਨੂੰ ਸ਼ਹੀਦਾਂ ਦੇ ਖੂਨ ਦੀ, ਸ਼ਹੀਦਾਂ ਦੇ ਰੰਗ ਦੀ ਲੋੜ ਨਹੀਂ, ਤੁਹਾਨੂੰ ਸਿਆਸਤ ਦੀ ਲੋੜ ਹੈ ਜਾਂ ਸਿਆਸਤ ਤੋਂ ਪ੍ਰੇਰਿਤ ਲੋਕਾਂ ਨੂੰ ਖੁਸ਼ ਕਰਕੇ ਉਹਨਾਂ ਵੱਲੋਂ ਕੀਤੇ ਹੋਏ ਫੈਸਲਿਆਂ ਨੂੰ ਪ੍ਰਵਾਨ ਕਰਨ ਦੀ ਲੋੜ ਹੈ। ਇਸੇ ਕਰਕੇ ਤੁਸੀਂ ਸ਼ਹੀਦਾਂ ਨੂੰ ਮਨਫੀ ਕਰਕੇ ਆਪਣੀ ਮਨਮਰਜ਼ੀ ਦੇ ਸ਼ਹੀਦੀ ਨਿਸ਼ਾਨਾਂ ਦੇ ਵਿੱਚੋਂ ਲਹੂ ਦਾ ਰੰਗ ਕੱਢ ਕੇ ਤੇ ਕੇਸਰੀ ਨਿਸ਼ਾਨ ਨੂੰ ਕੌਮ ਦਾ ਰੰਗ ਨਾ ਮਨਜ਼ੂਰ ਕਰਕੇ ਪੀਲੇ ਰੰਗ ਦੇ ਨਿਸ਼ਾਨ ਚੜ੍ਹਾਏ। ਉਸੇ ਦਿਨ ਤੋਂ ਸ਼ਹੀਦਾਂ ਦੀ ਕਿਰਪਾ, ਸ਼ਹੀਦਾਂ ਦੀਆਂ ਖੁਸ਼ੀਆਂ, ਸ਼ਹੀਦਾਂ ਦਾ ਆਸ਼ੀਰਵਾਦ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਸਿਰ ਤੇ ਨਹੀਂ ਹੈ। ਜੇ ਸ਼ਹੀਦ ਸਿੰਘ ਨਾਲ ਹੁੰਦੇ, ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਤੇ ਅੱਜ ਕੌਮ ਦੇ ਵਿੱਚ ਇਹ ਦੁਫੇੜ ਨਾ ਪੈਂਦੀ। ਤੇ ਜਿਹੜਾ ਬਾਰ-ਬਾਰ ਤੁਸੀਂ ਭਰਾ ਮਾਰੂ ਜੰਗ ਦਾ, ਸਿੱਖਾਂ ਨੂੰ ਇਕੱਠੇ ਹੋਣ ਦਾ ਹੋਕਾ ਦੇ ਰਹੇ ਹੋ, ਮੈਨੂੰ ਦੱਸੋ ਕਿ ਕੌਮ ਤੇ ਪੰਥ ਦੇ ਉੱਪਰ ਕਿਸੇ ਨੇ ਬਾਹਰੋਂ ਹਮਲਾ ਕੀਤਾ? ਕੌਮ ਜਾਂ ਪੰਥ ਦੇ ਉੱਪਰ ਕਿਸੇ ਗੈਰ ਧਰਮ ਨੇ ਆ ਕੇ ਅਟੈਕ ਕਰ ਦਿੱਤਾ? ਕੌਮ ਜਾਂ ਪੰਥ ਨੂੰ ਕਿਹੜੀ ਆਰਐਸਐਸ ਨੇ ਜਾਂ ਕਿਹੜੀ ਬੀਜੇਪੀ ਨੇ ਆਣ ਕੇ ਚੁਣੌਤੀ ਦਿੱਤੀ ਹੈ? ਜੇ ਅੱਜ ਕੌਮ ਦੇ ਵਿੱਚ ਵੰਡੀਆਂ ਪਈਆਂ ਨੇ, ਕੌਮ ਦੇ ਵਿੱਚ ਬਖੇੜਾ ਖੜਾ ਹੋਇਆ ਤੇ ਉਹਦਾ ਮੁੱਢ ਤੁਸੀਂ ਬੰਨਿਆ। ਜੇ ਤੁਸੀਂ ਤੜਕੇ ਸਿੱਖਾਂ ਤੋਂ ਚੋਰੀ ਤਾਜਪੋਸ਼ੀਆਂ ਵਾਲੇ ਕੰਮ ਨਾ ਕਰਦੇ, ਨਿਸ਼ਾਨ ਸਾਹਿਬਾਂ ਦੇ ਚੋਲੇ ਬਦਲਣ ਲੱਗਿਆਂ ਕੌਮ ਨੂੰ ਇੱਕ ਵਾਰ ਵੀ ਤੁਸੀਂ ਪੁੱਛਣਾ ਮੁਨਾਸਬ ਨਹੀਂ ਸਮਝਿਆ, ਇੱਥੋਂ ਤੱਕ ਜਥੇਦਾਰਾਂ ਨੂੰ ਲਾਉਣ ਤੇ ਲਾਹੁਣ ਬਾਰੇ ਵੀ ਤੁਸੀਂ ਕੌਮ ਨੂੰ ਮਨਫੀ ਕਰ ਦਿੱਤਾ, ਤੇ ਅੱਜ ਤੁਸੀਂ ਮਨਮਰਜ਼ੀ ਦੇ ਨਾਲ ਆਪਣੇ ਸਿਆਸੀ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਇਸ ਜਿੱਦ ਤੇ ਅੜੇ ਬੈਠੇ ਹੋ ਕਿ ਅਸੀਂ ਜਿਨ੍ਹਾਂ ਨੂੰ ਚੁਣਿਆ ਉਹਨਾਂ ਨੂੰ ਅਸੀਂ ਪਿਛਾਂਹ ਨਹੀਂ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੀ ਮੰਨ ਲਾਂਗੇ, ਤੁਸੀਂ ਜਿੱਦਾਂ ਕਹੋਗੇ ਅਸੀਂ ਕਰ ਲਾਂਗੇ, ਪਰ ਜਿਨ੍ਹਾਂ ਨੂੰ ਅਸੀਂ ਚੁਣ ਲਿਆ ਹੁਣ ਤੁਸੀਂ ਇਹਨਾਂ ਨੂੰ ਨਾ ਹਟਾਓ, ਕਿਉਂਕਿ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ, ਕੌਮ ਦੇ ਪੰਥ ਦੇ ਵਿੱਚ ਤੁਹਾਡੀ ਇੱਜ਼ਤ ਜਾਂਦੀ ਹੈ। ਤੇ ਇੱਥੋਂ ਤੱਕ ਵੀ ਤੁਸੀਂ ਮੰਨਣ ਨੂੰ ਤਿਆਰ ਹੋ ਕਿ ਥੋੜਾ ਸਮਾਂ ਦੇ ਦਿਓ, ਥੋੜੇ ਸਮੇਂ ਬਾਅਦ ਅਸੀਂ ਕੁਲਦੀਪ ਸਿੰਘ ਨੂੰ ਵੀ ਲਾਹ ਦਿਆਂਗੇ ਜਿੱਦਾਂ ਦੂਜਿਆਂ ਨੂੰ ਲਾਹਿਆ, ਤੇ ਜਿਹਨੂੰ ਤੁਸੀਂ ਕਹੋਗੇ ਅਸੀਂ ਬਣਾ ਲਾਂਗੇ।
ਇਹ ਤੇ ਸਿਰਫ ਇੱਕ ਆਪਣੀ ਜਿੱਦ ਨੂੰ, ਆਪਣੀ ਅੜ ਨੂੰ ਮਨਾਉਣ ਵਾਲੀ ਗੱਲ ਹੋਈ ਕਿ ਅਸੀਂ ਜਿਹਨੂੰ ਬਣਾ ਲਿਆ, ਜਿਵੇਂ ਬਣਾ ਲਿਆ, ਉਹਨੂੰ ਤੁਸੀਂ ਇਨ ਦੀ ਬਿਨ ਮੰਨੋ, ਅੱਗੇ ਅਸੀਂ ਤੁਹਾਡੀ ਮੰਨ ਲਾਂਗੇ। ਤੇ ਅੱਜ ਜੇ ਕੌਮ ਤੇ ਪੰਥ ਦੇ ਅੱਗੇ ਅਸੀਂ ਝੁਕ ਗਏ ਤੇ ਫਿਰ ਸਾਡੀ ਸਿਆਸੀ ਪਾਰਟੀ ਦੀ ਇੱਜ਼ਤ ਨਹੀਂ ਰਹਿੰਦੀ, ਸਾਡੀ ਸਿਆਸੀ ਪਾਰਟੀ ਦਾ ਕਿਰਦਾਰ ਨਹੀਂ ਰਹਿੰਦਾ। ਗੁਰੂ ਗ੍ਰੰਥ ਤੇ ਗੁਰੂ ਪੰਥ ਜਿੱਥੇ ਮਰਜ਼ੀ ਜਾਵੇ, ਤੁਹਾਨੂੰ ਉਹਦੇ ਨਾਲ ਕੋਈ ਸਰੋਕਾਰ ਨਹੀਂ। ਭਾਈ ਹਰਜਿੰਦਰ ਸਿੰਘ ਜੀ, ਤੁਸੀਂ ਬੜੇ ਸਿਆਣੇ ਤੇ ਸੂਝਵਾਨ ਵਿਅਕਤੀ ਹੋ। ਕੌਮ ਦੇ ਲਈ ਲੰਬਾ ਸਮਾਂ ਤੁਸੀਂ ਸੇਵਾਵਾਂ ਨਿਭਾਈਆਂ, ਕੌਮ ਦੇ ਲਈ ਲੰਬਾ ਸਮਾਂ ਤੁਸੀਂ ਸੰਘਰਸ਼ ਵਿੱਚ ਵੀ ਰਹੇ ਆ, ਪਰ ਅੱਜ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਤੇ ਬੜੀ ਹੈਰਾਨੀ ਹੈ ਕਿ ਤੁਹਾਡੇ ਵਰਗਾ ਸੂਝਵਾਨ ਵਿਅਕਤੀ ਵੀ ਆਪਣੀ ਇੱਕ ਪਾਰਟੀ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੌਮ ਦੇ ਹੱਕਾਂ ਨੂੰ ਤਲਾਂਜਲੀ ਕਿਵੇਂ ਦੇ ਸਕਦਾ। ਹੋ ਸਕਦਾ ਕਿਸੇ ਮਜਬੂਰੀ ਬਸ ਤੁਸੀਂ ਬੋਲ ਨਹੀਂ ਰਹੇ, ਹੋ ਸਕਦਾ ਕਿਸੇ ਮਜਬੂਰੀ ਬਸ ਤੁਸੀਂ ਆਪਣੇ ਪੈਨਲ ਤੇ ਕਮੇਟੀ ਸਮੇਤ ਆਪਣੇ ਆਕਾਵਾਂ ਨੂੰ ਗੱਲ ਕਹਿਣ ਤੋਂ ਗੁਰੇਜ਼ ਕਰਦੇ ਹੋ ਕਿ ਭਾਈ ਇਹ ਕੌਮ ਤੇ ਪੰਥ ਦੇ ਹੱਕ ਵਿੱਚ ਨਹੀਂ ਗੱਲ ਤੇ ਅਸੀਂ ਇਹਦੇ ਤੇ ਮੋਹਰ ਨਹੀਂ ਲਾਉਣੀ। ਪਰ ਯਾਦ ਰੱਖਿਓ, ਆਪਣੇ ਜ਼ਮੀਰ ਨੂੰ ਜ਼ਰੂਰ ਤੁਸੀਂ ਕੋਸਦੇ ਹੋਗੇ। ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੀ ਅਗਵਾਈ ਵਿੱਚ ਲੜਨ ਵਾਲੇ ਸਾਰੇ ਗੁਰਸਿੱਖ ਸ਼ਹੀਦ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੰਨਣ ਵਾਲੀਆਂ ਸਾਰੀਆਂ ਸੰਗਤਾਂ ਤੁਹਾਨੂੰ ਦੇਖ ਰਹੀਆਂ ਤੇ ਸਾਰਿਆਂ ਨੂੰ ਭਾਈ ਆਪੋ ਆਪਣੇ ਕੀਤੇ ਦਾ ਲੇਖਾ ਦੇਣਾ ਪੈਣਾ। ਆਪਣੀ ਅੰਤਰ ਆਤਮਾ ਨੂੰ ਜਵਾਬ ਸਾਨੂੰ ਸਭ ਨੂੰ ਦੇਣਾ ਪੈਣਾ। ਇਹਨਾਂ ਹੀ ਅੱਖਰਾਂ ਦੇ ਨਾਲ ਮੈਂ ਤੁਹਾਡੇ ਕੋਲੇ ਹੱਥ ਜੋੜ ਕੇ ਬੇਨਤੀ ਕਰਦਾ, ਕੌਮ ਤੇ ਪੰਥ ਨੂੰ ਗੁੰਮਰਾਹ ਨਾ ਕਰੋ ਕਿ ਭਾਈ ਖਾਨਾ ਜੰਗੀ ਹੋ ਜਾਣੀ, ਸਿੱਖਾਂ ਨੇ ਸਿੱਖਾਂ ਨਾਲ ਲੜ ਪੈਣਾ, ਸਿੱਖਾਂ ਦਾ ਖੂਨ ਡੁੱਲ ਜਾਣਾ। ਸ਼ਹੀਦਾਂ ਦੇ ਖੂਨ ਨੂੰ ਨਿਸ਼ਾਨ ਸਾਹਿਬ ਚੋਂ ਵੱਖ ਕਰਕੇ ਪਹਿਲਾਂ ਹੀ ਤੁਸੀਂ ਪੀਲਾ ਰੰਗ ਕਰ ਦਿੱਤਾ ਤੇ ਹੁਣ ਤੁਸੀਂ ਚਾਹੁੰਦੇ ਹੋ ਕਿ ਸ਼ਹੀਦ ਸਿੰਘਾਂ ਦੀ ਤਰ੍ਹਾਂ ਗੁਰੂ ਕੀਆਂ ਸੰਗਤਾਂ ਆਪਣੀ ਸਾਹ ਰਗ ਦਾ ਖੂਨ ਡੋਲਣ ਤਾਂ ਜੋ ਅਸੀਂ ਉਹਨਾਂ ਪੀਲੇ ਚੋਲਿਆਂ ਨੂੰ ਦੁਬਾਰਾ ਕੇਸਰੀ ਬਣਾ ਸਕੀਏ। ਇਹ ਤੁਹਾਡੀ ਮਨਸ਼ਾ ਹੈ, ਕਿਸੇ ਗੈਰ ਸਿੱਖ ਜਥੇਬੰਦੀ ਦੀ ਨਹੀਂ। ਤੁਸੀਂ ਚਾਹੁੰਦੇ ਹੋ ਕਿ ਲੜਾਈ ਹੋਵੇ, ਝਗੜਾ ਹੋਵੇ ਤੇ ਸਿੱਖ ਪੰਥ ਆਪਣੀ ਮਨਮਰਜ਼ੀ ਦੇ ਫੈਸਲੇ ਕਰਨ ਵਾਲਿਆਂ ਨੂੰ ਆਪਣੀਆਂ ਚੌਧਰਾਂ ਤੋਂ ਬਰਖਾਸਤ ਕਰੇ ਤੇ ਉਹਨਾਂ ਨੂੰ ਬਰਖਾਸਤ ਕਰਨ ਵਾਸਤੇ ਆਪਣੀਆਂ ਕੁਰਬਾਨੀਆਂ, ਆਪਣੀਆਂ ਸ਼ਹਾਦਤਾਂ ਦੇਵੇ। ਪਰ ਯਾਦ ਰੱਖਿਓ, ਹੁਣ ਸਮਾਂ ਉੱਨੀ ਸੌ ਸੰਤਾਲੀ ਵਾਲਾ, ਉੱਨੀ ਸੌ ਅਠੱਤਰ ਵਾਲਾ ਨਹੀਂ ਰਿਹਾ ਕਿ ਜਿੱਥੇ ਭਾਈ ਸਰਕਾਰ ਮਨਮਰਜ਼ੀਆਂ ਕਰਕੇ ਬੇਦੋਸ਼ੇ ਸਿੰਘਾਂ ਨੂੰ ਸ਼ਹੀਦ ਕਰ ਦੇਗੀ ਤੇ ਸ਼੍ਰੋਮਣੀ ਕਮੇਟੀ ਸਰਕਾਰ ਦੇ ਸਹਾਰੇ ਆਪਣੀ ਸੱਤਾ ਤੇ ਕਾਬਜ਼ ਰਹੇਗੀ। ਜੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ, ਪੰਥ ਤੇ ਕੌਮ ਦੀ ਚੜ੍ਹਦੀ ਕਲਾ ਹੋਈ ਤੇ ਖੂਨ ਫਿਰ ਦੋਨੇ ਪਾਸੇ ਡੁੱਲਣਾ ਤੇ ਉਹਦੀ ਜ਼ਿੰਮੇਵਾਰ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਰਬਾਰ ਸਾਹਿਬ ਤੇ ਉਸ ਸ਼੍ਰੋਮਣੀ ਕਮੇਟੀ ਨੂੰ ਆਪਣੇ ਕਬਜ਼ੇ ਥੱਲੇ ਰੱਖ ਕੇ ਸਿੱਖਾਂ ਦੇ ਸਿਰ ਤੇ ਆਪਣੀਆਂ ਮਨੌਤਾਂ ਨੂੰ ਥੋਪਣ ਵਾਲੇ ਜਥੇਦਾਰ ਹੋਣਗੇ। ਗੁਰੂ ਪੰਥ ਤੇ ਗੁਰੂ ਖਾਲਸਾ ਇਸ ਗੱਲ ਦਾ ਜ਼ਿੰਮੇਵਾਰ ਨਹੀਂ ਹੋਵੇਗਾ। ਖਾਲਸਾ ਪੰਥ ਤੇ ਹਮੇਸ਼ਾ ਚੜ੍ਹ ਕੇ ਆਉਂਦਿਆਂ ਦੇ ਨਾਲ ਨਜਿੱਠਦਾ ਰਿਹਾ, ਪੰਥ ਤੇ ਕੌਮ ਤੇ ਸਿਰ ਤੇ ਭਾਜੀਆਂ ਪਾਉਣ ਪਾਉਣ ਵਾਲਿਆਂ ਦੀਆਂ ਜਿਹੜੀਆਂ ਭਾਜੀਆਂ ਮੋੜਦਾ ਰਿਹਾ। ਸੋ ਇਸ ਵਕਤ ਤੁਸੀਂ ਆਪਣੀ ਮਨਮਰਜ਼ੀ ਦੇ ਫੈਸਲੇ ਕਰਕੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਦਿਨ ਪ੍ਰਤੀ ਦਿਨ ਖਾਲਸਾ ਪੰਥ ਤੇ ਭਾਜੀਆਂ ਚਾੜ੍ਹ ਰਹੇ ਹੋ ਤੇ ਜਿੱਦਣ ਗੁਰੂ ਦੀ ਕਿਰਪਾ ਹੋ ਗਈ, ਕਿਸੇ ਨਾ ਕਿਸੇ ਗੁਰਸਿੱਖ ਦੇ ਸਿਰ ਤੇ ਮਹਾਰਾਜ ਨੇ ਮਿਹਰ ਭਰਿਆ ਹੱਥ ਰੱਖ ਦਿੱਤਾ ਤੇ ਉਹਨਾਂ ਨੇ ਫਿਰ ਭਾਈ ਤੁਹਾਡੀਆਂ ਪਾਈਆਂ ਭਾਜੀਆਂ ਸੂਤ ਸਮੇਤ ਮੋੜਨੀਆਂ ਸ਼ੁਰੂ ਕਰ ਦੇਣੀਆਂ। ਹਜੇ ਵੀ ਸਮਾਂ ਹੈ, ਸਮਾਂ ਵਿਚਾਰ ਲਓ। ਦਮਦਮੀ ਟਕਸਾਲ ਦੀ ਤੇ ਸ਼੍ਰੋਮਣੀ ਕਮੇਟੀ ਦੀ ਲੜਾਈ ਬਣਾ ਕੇ ਪੇਸ਼ ਨਾ ਕਰੋ। ਸ਼੍ਰੋਮਣੀ ਕਮੇਟੀ ਨੇ ਆਪਣੀ ਮਨਮਰਜ਼ੀ ਦੇ ਫੈਸਲੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਰੌਸ਼ਨੀ ਤੋਂ ਬਾਹਰ ਕੀਤੇ ਹੈ, ਇਸੇ ਕਰਕੇ ਭਾਈ ਉਹਨਾਂ ਦਾ ਵਿਰੋਧ ਹੋ ਰਿਹਾ। ਤੇ ਜੇਕਰ ਗੁਰੂ ਗ੍ਰੰਥ ਗੁਰੂ ਪੰਥ ਨੂੰ ਸ਼ਾਮਲ ਕਰਕੇ ਸਮੂਹ ਸਾਧ ਸੰਗਤ ਵੱਲੋਂ ਫੈਸਲੇ ਲਏ ਜਾਣਗੇ, ਦਮਦਮੀ ਟਕਸਾਲ ਪਹਿਲੇ ਦਿਨ ਤੋਂ ਗੁਰੂ ਕਲਗੀਧਰ ਪਿਤਾ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਸੇਵਕ ਹੈ, ਰਹੇਗੀ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਵੱਲੋਂ ਕੀਤੇ ਹੋਏ ਫੈਸਲਿਆਂ ਨੂੰ ਸਿਰ ਮੱਥੇ ਪਹਿਲਾਂ ਵੀ ਮੰਨਦੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਮੰਨੇਗੀ। ਇੰਨੀਆਂ ਕੁ ਬੇਨਤੀਆਂ ਕਰਦਿਆਂ ਹੋਇਆਂ ਸਮੂਹ ਸਾਧ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਭਾਈ, ਇਹ ਲੜਾਈ ਦਮਦਮੀ ਟਕਸਾਲ ਜਾਂ ਸ਼੍ਰੋਮਣੀ ਕਮੇਟੀ ਦੀ ਨਹੀਂ, ਗੁਰੂ ਸਿਧਾਂਤਾਂ ਨੂੰ, ਗੁਰੂ ਮਰਿਆਦਾ ਨੂੰ ਛਿੱਕੇ ਟੰਗ ਕੇ ਮਨਮਰਜ਼ੀ ਦੇ ਕਰਨ ਵਾਲੇ ਫੈਸਲਿਆਂ ਦੇ ਲੋਕਾਂ ਦੇ ਖਿਲਾਫ ਹੈ। ਤੇ ਜਿੰਨੀ ਦੇਰ ਤੱਕ ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਦਾ ਥਾਪੜਾ ਦਮਦਮੀ ਟਕਸਾਲ ਤੇ ਰਹੇਗਾ, ਦਮਦਮੀ ਟਕਸਾਲ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਇਹਨਾਂ ਗੱਲਾਂ ਦਾ ਕੱਲ੍ਹ ਵੀ ਵਿਰੋਧ ਕਰਦੀ ਸੀ, ਅੱਜ ਵੀ ਵਿਰੋਧ ਕਰੇਗੀ। ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਜਦੋਂ ਗੁਰੂ ਗ੍ਰੰਥ ਗੁਰੂ ਪੰਥ ਨੂੰ ਲੋੜ ਪਈ, ਦਮਦਮੀ ਟਕਸਾਲ ਹਮੇਸ਼ਾ ਅੱਗੇ ਹੋ ਕੇ ਚੱਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।